ਅਦਲਾ ਬਦਲੀ ਦਾ ਮਾਹੌਲ ਹੈ, ਹੁਣ ਕਿਸੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹ ਹਾਲਾਤ ਪੰਜਾਬ ਦੀ ਸਿਆਸਤ ਦੇ ਬਣੇ ਨਜ਼ਰ ਆ ਰਹੇ ਨੇ। ਪੰਜਾਬ ਵਿੱਚ ਨਹੀਂ, ਆਸ-ਪਾਸ ਵੀ ਇਹੀ ਕੁਝ ਵਾਚਿਆ ਜਾ ਰਿਹਾ, ਦੇਖਿਆ ਜਾ ਰਿਹਾ ਤੇ ਸਾਹਮਣੇ ਪੇਸ਼ ਆ ਰਿਹਾ। ਇਸੇ ਦੇ ਵਿੱਚ ਇੱਕ ਹੋਰ ਨਾਮ ਉੱਭਰਿਆ, ਇੱਕ ਐਸਾ ਨਾਮ ਜਿਨੇ ਆਪਣੀ ਪਹਿਚਾਣ ਆਪ ਬਣਾਈ, ਇੱਕ ਐਸਾ ਨਾਮ ਜਦੋਂ ਗ੍ਰਿਫਤਾਰ ਵੀ ਹੋਇਆ ਉਦੋਂ ਲੋਕ ਹਮਾਇਤ ਵਿੱਚ ਹੀ ਉਤਰੇ, ਸੁਖਪਾਲ ਖਹਿਰਾ। ਸੁਖਪਾਲ ਸਿੰਘ ਖਹਿਰਾ ਭੁਲੱਥ ਤੋਂ ਕਾਂਗਰਸ ਦੇ ਵਿਧਾਇਕ। ਪਰ ਕੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ? ਕੀ ਕਾਂਗਰਸ ਹੁਣ ਦੁਬਾਰਾ ਇੱਕ ਵੱਡੀ ਫੇਟ ਦਾ ਸ਼ਿਕਾਰ ਹੋਣ ਜਾ ਰਹੀ ਹੈ? ਇਸ ਦਾ ਜਵਾਬ ਫਿਲਹਾਲ ਸੁਖਪਾਲ ਖਹਿਰਾ ਦੇ ਸਕਦੇ ਨੇ, ਉਹਨਾਂ ਨੇ ਦਿੱਤਾ ਵੀ ਹੈ, ਉੱਥੇ ਵੀ ਆਉਂਦੇ ਹਾਂ, ਪਰ ਇਸ ਮਾਮਲੇ ਨੂੰ ਲੈ ਕੇ ਜੋ ਕਿਆਸਰਾਈਆਂ ਚੱਲ ਰਹੀਆਂ ਨੇ ਉਸ ਉੱਤੇ ਇੱਕ ਵਾਰ ਨਿਗਾਹ ਮਾਰ ਲੈਂਦੇ ਹਾਂ। ਕਾਂਗਰਸ ਪਾਰਟੀ ਫਿਲਹਾਲ ਇੱਕ ਇਹੋ ਜਿਹੀ ਸਥਿਤੀ ਦੇ ਵਿੱਚ ਹੈ ਜਿੱਥੇ ਉਸ ਦੇ ਉੱਤੇ ਲਗਾਤਾਰ ਵਾਰ ਹੋ ਰਹੇ ਨੇ, ਭਾਵੇਂ ਉਹ ਆਮ ਆਦਮੀ ਪਾਰਟੀ ਹੋਵੇ ਭਾਵੇਂ ਬੀਜੇਪੀ ਹੋਵੇ, ਲਗਾਤਾਰ ਕੋਈ ਨਾ ਕੋਈ ਕਾਂਗਰਸ ਦੇ ਲੀਡਰ ਜਿਹੜੇ ਨੇ ਉਹ ਖੋਹੰਦਾ ਨਜ਼ਰ ਆ ਰਿਹਾ। ਉਸੇ ਦੇ ਵਿੱਚ ਹੁਣ ਕਾਂਗਰਸ ਨੂੰ ਇੱਕ ਹੋਰ ਸੱਟ ਲੱਗਣ ਦੀ ਗੱਲ ਸਾਹਮਣੇ ਆ ਰਹੀ ਸੀ। ਇਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਸੁਖਪਾਲ ਖਹਿਰਾ, ਸੁਖਪਾਲ ਸਿੰਘ ਖਹਿਰਾ ਜਿਹੜੇ ਭੁਲੱਥ ਤੋਂ ਵਿਧਾਇਕ ਨੇ, ਉਹ ਆ ਕਾਂਗਰਸ ਦਾ ਪੱਲਾ ਛੱਡ ਕੇ ਭਾਜਪਾ ਜਾ ਸਕਦੇ ਨੇ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਉਸ ਉੱਤੇ ਵੀ ਆਉਂਦੇ ਆ, ਪਰ ਹੈਰਾਨੀ ਦੀ ਗੱਲ ਹੈ ਸੁਖਪਾਲ ਖਹਿਰਾ ਬਾਰੇ ਇਹ ਗੱਲਾਂ ਸਾਹਮਣੇ ਆਉਣੀਆਂ ਕਿ ਸੁਖਪਾਲ ਖਹਿਰਾ ਆਪਣੇ ਆਪ ਦੇ ਵਿੱਚ ਇੱਕ ਇੱਕ ਸਟਰੋਂਗ ਕੈਂਡੀਡੇਟ ਹੈ, ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਇਆ, ਭੁਲੱਥ ਤੋਂ ਵਿਧਾਇਕ ਨੇ ਸੁਖਪਾਲ ਖਹਿਰਾ, ਪਰ ਉਹਨਾਂ ਦੇ ਬਾਰੇ ਜਦੋਂ ਇਸ ਤਰ੍ਹਾਂ ਦੇ ਵਿਚਾਰ ਸਾਹਮਣੇ ਆਉਣ ਲੱਗ ਜਾਣ ਤਾਂ ਕਿਤੇ ਨਾ ਕਿਤੇ ਖਦਸ਼ਾ ਹੁੰਦਾ। ਜਿਵੇਂ ਪਹਿਲਾਂ ਕਿਹਾ ਸੀਗਾ ਨਾ ਕਿ ਇਸ ਮੌਸਮ ਦੇ ਵਿੱਚ ਕੁਝ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਕੌਣ ਕਿੱਥੇ ਜਾ ਰਿਹਾ ਹੈ, ਕਿਸ ਤਰ੍ਹਾਂ ਜਾ ਰਿਹਾ ਹੈ, ਕਦੋਂ ਛੱਡੇਗਾ ਤੇ ਕਦੋਂ ਜੁਆਇਨ ਕਰੇਗਾ, ਇਸ ਬਾਰੇ ਬਿਲਕੁਲ ਕੋਈ ਜਾਣਕਾਰੀ ਨਹੀਂ ਦੱਸੀ ਜਾ ਸਕਦੀ। ਪਰ ਸੁਖਪਾਲ ਖਹਿਰਾ ਤੇ ਜਦੋਂ ਖਬਰ ਸਾਹਮਣੇ ਆਈ, ਜਦੋਂ ਮੀਡੀਆ ਚੈਨਲਜ਼ ਨੇ ਸੁਖਪਾਲ ਖਹਿਰਾ ਨੂੰ ਬੇਵਫਾ ਕਹਿਣਾ ਸ਼ੁਰੂ ਕਰ ਦਿੱਤਾ, ਉਸ ਵੇਲੇ ਸੁਖਪਾਲ ਖਹਿਰਾ ਕੋਲੋਂ ਇਹ ਚੀਜ਼ ਨਹੀਂ ਵੇਖੀ ਗਈ। ਸੁਖਪਾਲ ਖਹਿਰਾ ਨੇ ਫੌਰੀ ਤੌਰ ਦੇ ਉੱਤੇ ਉਸ ਉੱਤੇ ਐਕਸ਼ਨ ਲਿਆ। ਕਹਿੰਦੇ ਕਿ ਮੇਰਾ ਮੇਰਾ ਕਹਿਣਾ ਬਣਦਾ ਨਹੀਂ ਸੀ, ਪਰ ਮੈਂ ਤਾਂ ਵੀ ਕਹਿ ਰਿਹਾ ਹਾਂ। ਉਹਨਾਂ ਨੇ ਵਾਪਸ ਬਿਆਨ ਦੇ ਦਿੱਤਾ, ਉਹਦਾ ਜਵਾਬ ਦੇ ਦਿੱਤਾ ਜਿਹੜੀਆਂ ਅਫਵਾਹਾਂ ਚੱਲਦੀਆਂ ਪਈਆਂ। ਕਹਿੰਦੇ ਕਿ ਮੈਂ ਕਾਂਗਰਸ ਪਾਰਟੀ ਨਹੀਂ ਛੱਡ ਰਿਹਾ। ਇਸ ਨੂੰ ਪ੍ਰੋਪੋਗੈਂਡਾ ਦੱਸਦੇ ਨੇ ਸੁਖਪਾਲ ਖਹਿਰਾ ਵਿਰੋਧੀ ਪਾਰਟੀਆਂ ਦਾ ਕਿ ਪਾਰਟੀ ਕਮਜ਼ੋਰ ਕਰਨ ਦੀ ਕੋਸ਼ਿਸ਼ ਔਰ ਦੂਜੇ ਪਾਸੇ ਆਪਣੇ ਨੁਕਸਾਨ ਦਾ ਹਰਜਾਨਾ ਦੂਜੀਆਂ ਪਾਰਟੀਆਂ ਤੇ ਸੱਟਣ ਦੀ ਕੋਸ਼ਿਸ਼, ਇਹ ਦੱਸਿਆ ਸੁਖਪਾਲ ਖਹਿਰਾ ਨੇ। ਦਰਅਸਲ ਕਾਂਗਰਸ ਪਾਰਟੀ ਦੀ ਸਥਿਤੀ ਵੀ ਇਸ ਤਰ੍ਹਾਂ ਦੀ ਬਣ ਗਈ ਹੈ ਕਿਉਂਕਿ ਜਿਹੜੇ ਵੱਡੇ ਲੀਡਰ ਸੀ, ਵੱਡੇ ਚਿਹਰੇ ਸੀ, ਉਹ ਜਾ ਚੁੱਕੇ ਨੇ। ਭਾਵੇਂ ਰਵਨੀਤ ਬਿੱਟੂ ਦੀ ਗੱਲ ਕਰੀਏ, ਭਾਵੇਂ ਪਰਨੀਤ ਕੌਰ ਦੀ ਗੱਲ ਕਰੀਏ, ਭਾਜਪਾ ਜੁਆਇਨ ਕਰ ਚੁੱਕੇ ਨੇ। ਇਧਰੋਂ ਰਾਜਕੁਮਾਰ ਚੱਬੇਵਾਲ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਚੁੱਕੇ ਨੇ। ਸਾਫ਼ ਤੌਰ ਦੇ ਉੱਤੇ ਇਹ ਪਾਰਟੀ ਕਾਂਗਰਸ ਦੀ ਜਿਹੜੀ ਪੰਜਾਬ ਇਕਾਈ ਹੈਗੀ ਹੈ ਆਪਣੇ ਆਪ ਦੇ ਵਿੱਚ ਕਮਜ਼ੋਰ ਹੁੰਦੀ ਨਜ਼ਰ ਆਉਣ ਲੱਗ ਗਈ ਸੀ, ਜਿਸ ਤੋਂ ਬਾਅਦ ਹੁਣ ਖਹਿਰਾ ਦਾ ਨਾਮ ਵੀ ਸਾਹਮਣੇ ਆਇਆ ਸੀ। ਸੁਖਪਾਲ ਖਹਿਰਾ ਜਿਹੜੇ ਹਾਲ ਹੀ ਦੇ ਵਿੱਚ ਜੇਲ੍ਹ ਕੱਟ ਕੇ ਆਏ ਨੇ, ਹਾਲ ਹੀ ਦੇ ਵਿੱਚ ਉਹਨਾਂ ਦੇ ਉੱਤੇ ਦੋ ਇਲਜ਼ਾਮ ਲੱਗੇ ਨੇ। ਇੱਕ ਐਨ ਡੀ ਪੀ ਐਸ ਦਾ ਐਕਟ ਲੰਘੇ ਸਾਲ ਸਤੰਬਰ ਮਹੀਨੇ ਦੇ ਵਿੱਚ ਇਨਫੋਰਸ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਦੂਸਰਾ ਇੱਕ ਹੋਰ ਮਾਮਲਾ ਜਿਸ ਦੇ ਵਿੱਚ ਡਰਾਉਣ ਧਮਕਾਉਣ ਦੇ ਇਲਜ਼ਾਮ ਲੱਗੇ ਸੀ ਤੇ ਉਸ ਦੇ ਵਿੱਚ ਸੁਖਪਾਲ ਖਹਿਰਾ ਜੇਲ੍ਹ ਦੇ ਵਿੱਚ ਰਹਿ ਕੇ ਆਏ ਸੀ। ਜ਼ਮਾਨਤ ਹੁੰਦੀ ਹੈ, ਬਾਹਰ ਆਉਂਦੇ ਨੇ ਸੁਖਪਾਲ ਖਹਿਰਾ ਔਰ ਆਉਣ ਸਾਰ ਐਕਟਿਵ ਹੋ ਜਾਂਦੇ ਨੇ ਔਰ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੰਦੇ ਨੇ। ਪਰ ਕਿਹਨੂੰ ਪਤਾ ਸੀ ਕਿ ਸੁਖਪਾਲ ਖਹਿਰਾ ਦੀ ਵਫਾਈ ਦੇ ਉੱਤੇ ਸਵਾਲ ਖੜੇ ਹੋਣ ਲੱਗ ਜਾਣਗੇ। ਸੁਖਪਾਲ ਖਹਿਰਾ, ਜਿਵੇਂ ਕਿ ਪਹਿਲਾਂ ਕਿਹਾ ਗਿਆ, ਇੱਕ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਆਪਣਾ ਦਬਦਬਾ ਆਪ ਕਾਇਮ ਕੀਤਾ, ਜਿਨ੍ਹਾਂ ਨੇ ਆਪਣੀ ਹਰਮਨ ਪਿਆਰਤਾ ਆਪ ਕਾਇਮ ਕੀਤੀ ਹੈ। ਲੋਕ ਸੁਖਪਾਲ ਖਹਿਰਾ ਨੂੰ ਪਸੰਦ ਕਰਦੇ ਨੇ, ਉਹਨਾਂ ਦੇ ਬੇਬਾਕੀ ਭਰੇ ਲਹਿਜੇ ਦੇ ਵਾਸਤੇ ਸੁਖਪਾਲ ਖਹਿਰਾ ਨੂੰ ਪਸੰਦ ਕੀਤਾ ਜਾਂਦਾ ਹੈ। ਜੋ ਉਹਨਾਂ ਦੇ ਮਨ ਦੇ ਵਿੱਚ ਹੈ ਉਹ ਮੂੰਹ ਦੇ ਉੱਤੇ ਬੋਲਣ ਦੇ ਉਹਨਾਂ ਦੇ ਤਰੀਕੇਕਾਰ ਦੇ ਵਾਸਤੇ, ਤੇ ਇਸੇ ਨੂੰ ਲੈ ਕੇ ਸੁਖਪਾਲ ਖਹਿਰਾ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਪ੍ਰਚਲਿਤ ਨੇ। ਪਰ ਹੁਣ ਸੁਖਪਾਲ ਖਹਿਰਾ ਦੇ ਉੱਤੇ ਹੀ ਕਿਤੇ ਨਾ ਕਿਤੇ ਸਵਾਲ ਖੜੇ ਹੋਣ ਲੱਗ ਗਏ ਸੀ। ਸੁਖਪਾਲ ਖਹਿਰਾ ਭਾਜਪਾ ਜੁਆਇਨ ਕਰ ਸਕਦੇ, ਇਸ ਦੇ ਸਵਾਲ ਖੜੇ ਹੋਣ ਲੱਗ ਗਏ ਸੀ। ਸੂਤਰ ਤਾਂ ਇਹ ਵੀ ਕਹਿੰਦੇ ਨੇ ਕਿ ਸੁਖਪਾਲ ਖਹਿਰਾ ਦੇ ਅੰਦਰੂਨ ਖਾਤਿਆਂ ਤੱਕ, ਉਹਨਾਂ ਦੇ ਜਿਹੜੇ ਬੈਂਕ ਖਾਤੇ ਨੇ ਉਹਨਾਂ ਤੱਕ ਸਰਕਾਰ ਪਹੁੰਚ ਚੁੱਕੀ ਸੀ, ਜਿਸ ਵਾਸਤੇ ਖਹਿਰਾ ਨੂੰ ਬਚਣਾ ਜ਼ਰੂਰੀ ਸੀ, ਜਿਸ ਵਾਸਤੇ ਭਾਜਪਾ ਜੁਆਇਨ ਕਰ ਸਕਦੇ ਨੇ। ਪਰ ਇਹਨਾਂ ਦੇ ਉੱਤੇ, ਇਹਨਾਂ ਸਾਰੀਆਂ ਅਫਵਾਹਾਂ ਦੇ ਉੱਤੇ ਸੁਖਪਾਲ ਖਹਿਰਾ ਨੇ ਵਿਰਾਮ ਲਗਾ ਦਿੱਤਾ। ਉਹਨਾਂ ਨੇ ਇੱਕ ਟਵੀਟ ਕੀਤਾ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਸਿਰਫ ਇੱਕ ਸਾਜ਼ਿਸ਼ ਹੈ ਉਹਨਾਂ ਨੂੰ ਕਾਂਗਰਸ ਨੂੰ ਬਦਨਾਮ ਕਰਨ ਦੀ, ਔਰ ਇਦਾਂ ਹਰਗਿਜ਼ ਨਹੀਂ ਕੀਤਾ ਜਾ ਰਿਹਾ। ਸੁਖਪਾਲ ਖਹਿਰਾ ਭਾਵੇਂ ਪਹਿਲਾਂ ਵੀ ਪਾਰਟੀਆਂ ਦੇ ਵਿੱਚ ਸਵਿਚ ਕਰਦੇ ਰਹੇ ਨੇ, ਪਰ ਹੁਣ ਕਾਂਗਰਸ ਪਾਰਟੀ 'ਚ ਸਵਿਚ ਕਰਨਗੇ ਜਾਂ ਨਹੀਂ, ਇਸ ਦੇ ਉੱਤੇ ਸਵਾਲ ਖੜਾ ਹੋਣ ਲੱਗ ਗਿਆ। ਇਹ ਵੀ ਇੱਕ ਕਾਰਨ ਹੋ ਸਕਦਾ ਕਿ ਸੁਖਪਾਲ ਖਹਿਰਾ ਕਾਂਗਰਸ ਦੇ ਵਿੱਚ ਆਉਂਦੇ ਨੇ, ਪਹਿਲਾਂ ਕਿਤੇ ਹੋਰ ਹੁੰਦੇ ਨੇ, ਪਹਿਲਾਂ ਆਪਣੀ ਪਾਰਟੀ ਵੀ ਉਹਨਾਂ ਦੀ ਜਿਹੜੀ ਹੁੰਦੀ ਹੈ, ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਆ ਜਾਂਦੇ ਨੇ। ਸੁਖਪਾਲ ਖਹਿਰਾ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਖੜੇ ਤਾਂ ਵੀ ਹੋਣ ਲੱਗ ਗਏ ਸੀ, ਪਰ ਹੁਣ ਇਹਨਾਂ ਦਾ ਜਵਾਬ ਸੁਖਪਾਲ ਖਹਿਰਾ ਨੇ ਬਾਖੂਬੀ ਦੇ ਦਿੱਤਾ। ਆਖਰਕਾਰ ਟਵੀਟ ਕਰਕੇ ਕੀ ਲਿਖਦੇ ਨੇ ਸੁਖਪਾਲ ਖਹਿਰਾ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਸੁਖਪਾਲ ਖਹਿਰਾ ਆਪਣੇ ਟਵੀਟ ਵਿੱਚ ਲਿਖਦੇ ਨੇ ਕਿ ਆਮ ਆਦਮੀ ਪਾਰਟੀ ਦੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਸਿਟਿੰਗ ਐਮਪੀ ਅਤੇ ਵਿਧਾਇਕਾਂ ਦੇ ਨੁਕਸਾਨ ਨੂੰ ਢੱਕਣ ਲਈ ਘਿਨਾਉਣੇ ਤੌਰ ਦੇ ਉੱਤੇ ਝੂਠੀਆਂ ਅਤੇ ਸਾਜ਼ਿਸ਼ ਤਹਿਤ ਖਬਰਾਂ ਘੜੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਕਿਸਮ ਦੀਆਂ ਜਾਲੀ ਖਬਰਾਂ ਧਿਆਨ ਦੇਣ ਯੋਗ ਨਹੀਂ, ਪਰ ਫਿਰ ਵੀ ਮੈਂ ਆਪਣੀ ਛਵੀ ਨੂੰ ਖਰਾਬ ਕਰਨ ਲਈ ਇਸ ਝੂਠੇ ਪ੍ਰਚਾਰ ਦਾ ਪਰਦਾਫਾਸ਼ ਕਰਨ ਨੂੰ ਤਰਜੀਹ ਦਿੱਤੀ ਹੈ, ਜਿਸ ਦੀ ਵਰਤੋਂ ਕੇਜੀ ਮੀਡੀਆ ਦੁਆਰਾ ਕੀਤੀ ਜਾ ਸਕਦੀ ਹੈ। ਭਗਵੰਤ ਮਾਨ ਤੇ ਤੁਸੀਂ ਅਜਿਹੀ ਪੋਸਟਾਂ ਦੀ ਵਰਤੋਂ ਆਪਣੇ ਟਾਈਟਲ ਲਈ ਕਰੋ ਤਾਂ ਬਿਹਤਰ ਹੋਵੇਗਾ। ਮੈਂ ਇਸ ਨਿੱਜੀ ਚੈਨਲ ਨੂੰ ਇਸ ਫਰਜ਼ੀ ਪੋਸਟ ਬਾਰੇ ਸਪਸ਼ਟੀਕਰਨ ਦੇਣ ਦੀ ਬੇਨਤੀ ਕਰਦਾ ਹਾਂ। ਜੇਕਰ ਉਹਨਾਂ ਨੇ ਪੋਸਟ ਜਾਰੀ ਨਹੀਂ ਕੀਤੀ ਹੈ ਤਾਂ ਉਹਨਾਂ ਨੂੰ ਇਸ ਤੋਂ ਇਨਕਾਰ ਕਰਨਾ ਚਾਹੀਦਾ ਹੈ। ਉਹਨਾਂ ਨੇ ਸਾਫ਼ ਕਿਹਾ ਆ ਕਿ ਇਸ ਪੋਸਟ ਬਾਰੇ ਸਪਸ਼ਟੀਕਰਨ ਸਾਫ਼ ਦਿੱਤਾ ਜਾਵੇ ਜਿਹੜੇ ਨਿੱਜੀ ਚੈਨਲ ਨੇ ਪੋਸਟ ਪਾਈ ਹੈ। ਔਰ ਦੂਜੀ ਗੱਲ, ਸਾਫ਼ ਤੌਰ ਦੇ ਉੱਤੇ ਇਸ ਕਿਸਮ ਦੀ ਪੋਸਟ ਭਗਵੰਤ ਮਾਨ ਨੂੰ ਫੋਕਸ ਕਰਦਿਆਂ ਕਹਿੰਦੇ ਨੇ ਕਿ ਭਗਵੰਤ ਮਾਨ ਆਪਣੇ ਟਾਈਟਲ ਨੂੰ ਲੈ ਕੇ ਇਸ ਕਿਸਮ ਦੀ ਪੋਸਟ ਸਾਂਝੀ ਕਰਨ। ਇੱਥੇ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਉੱਤੇ ਵੀ ਸਵਾਲ ਖੜੇ ਕਰਦੇ ਪਏ ਨੇ, ਸੀਐਮ ਭਗਵੰਤ ਮਾਨ ਉੱਤੇ ਸਵਾਲ ਖੜੇ ਕਰਦੇ ਪਏ ਨੇ। ਸੁਖਪਾਲ ਖਹਿਰਾ ਕਹਿੰਦੇ ਨੇ ਕਿ ਆਪਣੇ ਟਾਈਟਲ ਨੂੰ ਲੈ ਕੇ ਸਪਸ਼ਟੀਕਰਨ ਦੇਣ। ਕੀ ਇਸ ਦਾ ਮਤਲਬ ਇਹ ਹੈ ਕਿ ਆਪਣੇ ਟਾਈਟਲ ਨੂੰ ਲੈ ਕੇ ਸਪਸ਼ਟੀਕਰਨ ਦਿੱਤਾ ਜਾਵੇ ਕਿ ਕੀ ਤੁਸੀਂ ਵੀ ਕਿਤੇ ਭਾਜਪਾ 'ਚ ਤਾਂ ਨਹੀਂ ਚੱਲੇ? ਇੱਥੇ ਵੱਡੇ ਸਵਾਲ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਤੇ ਖੜੇ ਕਰਦੇ ਨਜ਼ਰ ਆ ਰਹੇ ਨੇ ਸੁਖਪਾਲ ਖਹਿਰਾ। ਖੈਰ, ਆਉਂਦੇ ਸਮੇਂ ਨੂੰ ਕੀ ਕੁਝ ਸਾਹਮਣੇ ਆਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.